ਦੇਖ ਸਕਦੇ ਹੋ ਦੋਸਤੋ, ਆਹ ਜਗ੍ਹਾ ਉਹ ਜਿਹੜਾ ਬੰਗਰੌਲ ਪਿੰਡ ਦੇ ਵਿੱਚ ਰੌਲਾ ਪਿਆ ਹੋਇਆ, ਆਲੇ ਦੁਆਲੇ ਗ੍ਰਿਲ ਵੱਜੀ ਹੋਈ ਹੈ, ਦੇਖ ਸਕਦੇ ਹੋ ਤਸਵੀਰਾਂ। ਤੇ ਇੱਥੇ ਆਹ ਬਣਿਆ ਹੋਇਆ ਹੈਗਾ ਉਹ ਥੜਾ, ਜਿਹਦੇ ਉੱਪਰ ਸਟੈਚੂ ਲੱਗਣਾ ਸੀਗਾ। ਤੇ ਆਹ ਜਗ੍ਹਾ ਇੰਨੀ 2 ਮਰਲੇ ਜਗ੍ਹਾ ਕਹਿੰਦੇ ਨੇ, ਜਿਹਦੇ ਵਿੱਚ ਸਾਰਾ ਪਿੰਡ ਹੈ ਜਿਹੜਾ ਇੱਕ ਵਿਵਾਦ ਵਾਂਗੂ ਕਹਿੰਦੀ, ਇੱਕ ਵੱਡਾ ਵਿਵਾਦ ਹੈ ਜਿਹੜਾ ਪਿੰਡ 'ਚ ਖੜਾ ਕੀਤਾ ਜਾ ਰਿਹਾ ਹੈ। ਐਡਾ ਵੱਡਾ ਵਿਵਾਦ ਪਿੰਡ ਦੇ ਵਿੱਚ ਖੜਾ ਕਰਨਾ, ਕੱਲ ਨੂੰ ਕੋਈ ਹੋਰ ਵਾਧਾ ਵੱਧਦਾ ਹੈ, ਦੂਜੀ ਧਿਰ ਹੈ ਜਿਹੜੀ ਉਹ ਸਾਹਮਣੇ ਉਹ ਖੜੀ ਹੈਗੀ, ਦੇਖ ਸਕਦੇ ਹੋ ਪਰਲੀ ਸਾਈਡ। ਹੁਣ ਆਹ ਥੜਾ ਲੱਗਿਆ ਹੋਇਆ, ਇਹਦੇ ਉੱਪਰ ਹੈ ਜਿਹੜਾ ਸਟੈਚੂ ਹੈ ਜਿਹੜਾ ਉਹ ਲੱਗਣਾ ਸੀਗਾ। ਤਸਵੀਰਾਂ ਦੇਖ ਲਓ ਤੁਸੀਂ, ਇਹ ਵਿਵਾਦ ਦਾ ਇੱਕ ਵੱਡਾ ਕਾਰਨ ਬਣ ਗਿਆ ਬੰਗਰੌਲ ਪਿੰਡ ਦੇ ਵਿੱਚ। ਹਾਂ ਮਾਤਾ ਜੀ, ਕੀ ਗੱਲ ਹੈ ਮੇਨ?
ਪਿੱਟ ਸਿਆਪਾ ਦੋਨਾਂ ਧਿਰਾਂ ਦੇ ਸੀਵੇ ਲਵੇ ਲਵੇ ਨੇ, ਕੰਧ ਵਿਚਾਲ ਦੀ ਕੱਢੀ ਹੋਈ ਆ। ਪਿੱਟ ਸਿਆਪਾ ਚੂੜੇ ਚਮਾਰ ਵੀ ਕਰਦੇ ਨੇ, ਜੱਟ ਜ਼ਿਮੀਂਦਾਰ ਵੀ ਕਰਦੇ ਨੇ, ਉੱਥੇ ਅੱਡੇ ਤੇ ਹੀ ਆ ਕੇ ਕਰਦੇ ਨੇ ਜੀ। ਉੱਥੇ ਕੋਈ ਪਿੱਟ ਸਿਆਪਾ ਨਹੀਂ ਕਰਦੇ। ਉੱਥੇ ਤਾਂ ਅੱਜ ਤੋਂ 4-5 ਸਾਲ ਪਹਿਲਾਂ ਡੰਗਰ ਬੰਨ੍ਹਦੇ ਤੇ। ਹਾਂ, ਬਹਾਨਾ ਜੀ, ਬਹਾਨਾ ਹੈ।
ਅੱਛਾ।
ਇਹ ਪਤਾ ਕੀ ਕਹਿ ਰਹੇ ਨੇ? ਇਹ ਕਹਿੰਦੇ ਵੀ ਇੱਥੇ ਖੰਡਾ ਲਾ ਲਓ, ਠੀਕ ਹੈ ਨਾ, ਜਾਂ ਕੋਈ ਵੀ ਸਟੈਚੂ ਹੋਰ ਲਾ ਲਓ, ਯਾਨੀ ਕਿ ਡਾਕਟਰ ਅੰਬੇਡਕਰ ਦਾ ਸਟੈਚੂ ਨਹੀਂ ਲਾਉਣ ਦਿੰਦੇ ਅਸੀਂ।
ਇਹ ਗੱਭਰੂ ਜਵਾਨ ਮੁੱਕ ਜਾਂਦਾ ਹੈ, ਗੱਭਰੂ ਜਵਾਨ ਮੁੱਕ ਜਾਂਦਾ ਹੈ। ਅਸੀਂ ਪਿੱਟ ਸਿਆਪਾ ਕਰਦੇ ਆਂ, ਉਰੇ ਪਿੱਟਦੇ ਆਂ ਅਸੀਂ, ਸਾਨੂੰ ਸੜਕ ਤੇ ਬਹਿਨੇ ਆ, ਉੱਥੇ ਸੜਕ ਤੇ ਕਿੱਥੇ ਬੈਠਿਆ ਜਾਂਦਾ ਹੈ? ਪਾਣੀ ਵੀ ਪਾਉਣਾ, ਬੁੜੀ ਦੇ ਦੰਦਲਾਂ ਵੀ ਪੈਂਦੀਆਂ ਨੇ, ਕੋਈ ਗੱਭਰੂ ਦੀ ਮੌਤ ਹੁੰਦੀ ਹੈ ਸਾਡੇ ਜਦ। ਅਸੀਂ ਫਿਰ ਉਰੀ ਬਹਿਨੇ ਆ, ਸਾਨੂੰ ਕੋਈ ਇਤਰਾਜ਼ ਨਹੀਂ, ਪਿੱਛੇ ਲਾਉਣ, ਸਕੂਲ ਚ ਲਾਉਣ, ਇੱਧਰ ਲਾਉਣ।
ਤੇ ਇਹ ਸਟੈਚੂ ਲਿਆਂਦਾ ਹੋਇਆ ਜੀ?
ਹਾਂਜੀ, ਹਾਂਜੀ, ਸਟੈਚੂ ਲਿਆਂਦਾ ਹੋਇਆ ਜੀ।
ਇੱਥੇ ਲਾਉਣਾ ਹੈ?
ਹਾਂਜੀ, ਹਾਂਜੀ, ਉੱਥੇ ਲਾਉਣਾ ਜੀ।
ਠੀਕ ਹੈ ਜੀ। ਦੇਖ ਸਕਦੇ ਹੋ ਦੋਸਤੋ, ਡਾਕਟਰ ਭੀਮ ਰਾਓ ਅੰਬੇਦਕਰ ਦਾ ਸੰਵਿਧਾਨ ਇਹਨਾਂ ਨੇ, ਪਰ ਇਸ ਸਟੈਚੂ ਦਾ ਜਿਹੜਾ ਵਿਵਾਦ ਹੈ ਪਿੰਡ ਬੰਗਰੌਲ ਵਿਖੇ ਚੱਲ ਰਿਹਾ ਹੈਗਾ। ਦੋਸਤੋ, ਇਹ ਸਟੈਚੂ ਹੈ ਜਿਹੜਾ ਬੰਗਲੌਰ ਆਪਣਾ ਦਿੜਬੇ ਹਲਕੇ 'ਚ ਪਿੰਡ ਹੈ, ਪਿੰਡ ਬੰਗਰੌਲ, ਉੱਥੋਂ ਲੱਗਣ ਤੋਂ ਰੋਕਿਆ ਜਾ ਰਿਹਾ ਹੈ। ਇਹਨਾਂ ਨੇ ਥੜਾ ਵੀ ਬਣਾਤਾ ਤੀ ਬਾਈਆਂ ਨੇ। ਹੁਣ ਅੱਗੇ ਵਾਲੀ ਗੱਲ ਤੁਸੀਂ ਪਹਿਲਾਂ ਵੀ ਦੇਖੀ ਵੀਡੀਓ 'ਚ, ਪਰ ਜਿਹੜਾ ਨਵੀਂ ਇੱਕ ਮਸਲਾ ਉੱਭਰ ਕੇ ਆ ਗਿਆ ਸਾਹਮਣੇ, ਉਹ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂਗੇ।
ਇਸ ਸਟੈਚੂ ਲਾਉਣ ਤੋਂ ਸਾਨੂੰ ਰੋਕਿਆ ਜਾ ਰਿਹਾ ਜੀ ਕੁਛ ਕੁ ਘਰਾਂ ਵੱਲੋਂ, ਨਹੀਂ ਬਾਕੀ ਸਾਰੇ ਜ਼ਿਮੀਂਦਾਰ ਭਰਾ ਸਾਡੇ ਨਾਲ ਨੇ ਜੀ।
ਠੀਕ ਹੈ।
ਤੇ ਉੱਥੇ ਕੁਛ ਕੁ ਘਰ ਨੇ ਜੀ, ਇੱਕ ਪੁਰਾਣਾ ਸਰਪੰਚ ਹੈ, ਉਹ ਸਾਨੂੰ ਰੋਕ ਲਾ ਰਿਹਾ।
ਤਰ੍ਹਾਂ ਅਸੀਂ ਇੱਥੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਬ ਦਾ ਬੁੱਤ ਲਾਉਣਾ ਚਾਹੁੰਦੇ ਸੀਗੇ।
ਠੀਕ ਹੈ।
ਤੇ ਕੁਛ ਉਹ ਦੂਸਰੀ ਪਾਰਟੀ ਦੇ ਬੰਦੇ ਕਹਿੰਦੇ ਵੀ ਇੱਧਰ ਨਾ ਲਾਓ ਜੀ, ਉੱਧਰ ਲਗਾ ਲਓ, ਇੱਧਰ ਨਾ ਲਾਓ ਤੇ ਉੱਧਰ ਲਗਾ ਲਓ।
ਠੀਕ ਹੈ।
ਤੇ ਸਰਪੰਚ ਸਾਹਿਬ ਤੇ ਸਾਡਾ ਵਿਹੜਾ ਨਿਵਾਸੀ ਉੱਥੇ ਦੂਸਰੇ ਪਾਸੇ ਖਾਲੀ ਜਗ੍ਹਾ, ਸਾਫ਼ ਸੁਥਰੀ ਜਗ੍ਹਾ ਸੀਗੀ ਜੀ।
ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਜੀ, ਜਿਹੜੇ ਆਪਣੀ ਜਿਵੇਂ ਪੰਚਾਇਤ ਸਾਰਾ ਨਗਰ ਹੈ ਜੀ, ਇੱਕ ਪਾਸੇ ਹੈ ਸਾਰਾ ਜੀ।
ਠੀਕ ਹੈ।
ਛੇ ਮੈਂਬਰ ਨੇ ਜੀ, ਸਾਰਾ ਨਗਰ ਸਟੈਚੂ ਲਾਉਣ ਦੇ ਵਿੱਚ ਹੈ ਜੀ।
ਠੀਕ ਹੈ।
ਛੇ ਮੈਂਬਰ ਆ, ਇੱਕ ਸਰਪੰਚ, ਸੱਤਵਾਂ ਸਰਪੰਚ, ਸਾਰਾ ਨਗਰ।
ਠੀਕ ਹੈ।
ਇੱਕ ਮੈਂਬਰ ਨੇ ਸਾਰਾ ਉਹ ਕਰ ਰੱਖਿਆ ਜੀ।
ਤਾਂ ਬਣਦੀਆਂ ਨੇ ਜੀ, ਜੇ ਕੋਈ ਭਾਈਚਾਰੇ ਦਾ ਟਕਰਾਅ ਹੁੰਦਾ ਹੈ, ਉਹਦਾ ਵਿਵਾਦ ਨੂੰ ਨਿਬੇੜਨ ਵਾਸਤੇ ਬਣਦੀਆਂ ਹੁੰਦੀਆਂ ਨੇ। ਪੰਚਾਇਤਾਂ ਦਾ ਇਹ ਮਤਲਬ ਨਹੀਂ ਹੁੰਦਾ ਵੀ ਤਾਨਾਸ਼ਾਹੀ ਰਾਜ ਨਾਲ ਵੀ ਕਰੋ, ਵੀ ਲੋਕਾਂ ਨੂੰ ਦਬਾਓ, ਇਸ ਤਰ੍ਹਾਂ ਨਹੀਂ ਕੰਮ ਚੱਲਦੇ ਹੁੰਦੇ। ਸਾਡਾ ਭਾਈਚਾਰਕ ਸਾਂਝ ਹੈ, ਇਹਨਾਂ ਬਿਨਾਂ ਸਾਨੂੰ ਨਹੀਂ ਸਰਦਾ, ਸਾਨੂੰ ਇਹਨਾਂ ਬਿਨਾਂ ਨਹੀਂ ਸਰਦਾ। ਸਾਡੇ ਅਸੀਂ ਕਦੋਂ ਤੋਂ ਖਨੀ ਕਿੰਨੀਆਂ ਕੁ ਪੀੜ੍ਹੀਆਂ ਤੋਂ ਉਰੇ ਨਗਰ 'ਚ ਇਕੱਠੇ ਰਹਿ ਰਹੇ ਹਾਂ।
ਸੁਣ ਰਿਹਾ ਸੀ, ਮੰਤਰੀ ਸਾਹਿਬ ਨਾਲ ਗੱਲ ਹੋਈ ਸੀ। ਮੰਤਰੀ ਸਾਹਿਬ ਨੇ ਪ੍ਰਸ਼ਾਸਨ ਨੂੰ ਕਿਹਾ ਵੀ ਸਹੀ ਤਰੀਕੇ ਨਾਲ ਇਹ ਵਿਵਾਦ ਨੂੰ ਠੱਲ ਪਾਈ ਜਾਵੇ। ਵੱਡੀ ਗੱਲ ਇਹ ਆ, ਉਰੇ ਤਾਂ ਵਿਵਾਦ ਹੁਣ ਖਤਮ ਹੀ ਹੋ ਗਿਆ, ਇੱਥੇ ਤਾਂ ਇਹ ਸਾਰੇ ਪਰਿਵਾਰਾਂ ਨੇ ਇਕੱਠੇ ਹੋ ਕੇ ਸਟੇ ਲੈ ਰੱਖੀ ਹੈ।
ਠੀਕ ਹੈ ਨਾ ਜੀ? ਤੇ ਹੁਣ ਅਸਲ ਗੱਲ ਕੁਛ ਵੀ ਨਹੀਂ ਹੈਗੀ, ਇਹ ਸਿਰਫ ਸਰਪੰਚ ਦੀ ਇੱਕ ਈਗੋ ਹੈ। ਮੈਂ ਬੀਡੀਓ ਸਾਹਿਬ ਲਵੇ ਗਿਆ ਸੀ, ਮੈਂ ਉਹਨਾਂ ਨੂੰ ਪੁੱਛਿਆ ਸੀ ਵੀ ਸਾਰੇ ਹੋ ਕੀ ਰਿਹਾ ਹੈ? ਬੀਡੀਓ ਸਾਹਿਬ ਕਹਿੰਦੇ ਮੇਰੇ ਤਾਂ ਨੌਲੇਜ ਨਹੀਂ। ਇਹ ਸਾਰੇ ਘੱਟ ਤੋਂ ਘੱਟ 600 ਤੋਂ 700 ਬੰਦੇ ਨੇ ਸਾਈਨ ਕਰਕੇ ਐਪਲੀਕੇਸ਼ਨ ਦੇ ਨਾਲ ਬੀਡੀਓ ਸਾਹਿਬ ਨੂੰ ਦਿੱਤੀ ਹੈ। ਤੇ ਬੀਡੀਓ ਸਾਹਿਬ ਨੇ ਇਹਨੂੰ ਬੁਲਾ ਕੇ ਪੁੱਛਿਆ, ਭਾਈ ਮਨਜ਼ੂਰੀ, ਨਾ ਤਾਂ ਬੀਡੀਓ ਸਾਹਿਬ ਨੂੰ ਮਨਜ਼ੂਰੀ ਲਈ, ਨਾ ਕੋਈ ਮਤਾ ਪਿਆ। ਹੁਣ ਚਾਹੇ ਬੈਕ ਡੇਟ 'ਚ ਕਿਵੇਂ ਮਰਜ਼ੀ ਪਾ ਲਿਆ ਹੋਇਆ, ਆਪਾਂ ਕਹਿ ਨਹੀਂ ਸਕਦੇ। ਬੀਡੀਓ ਸਾਹਿਬ ਦੇ ਕਹਿਣ ਦਾ ਭਾਵ ਸੀ ਭਾਈ ਮੇਰੇ ਤੋਂ ਮਨਜ਼ੂਰੀ ਨਹੀਂ ਇਹਨਾਂ ਨੇ ਲਈ। ਇਹ ਖੁਦ ਉਹ ਸਰਪੰਚ ਨਹੀਂ, ਸਰਪੰਚ ਉਹਦੀ ਮਿਸਿਜ਼ ਨੇ। ਜਦੋਂ ਇਹ ਕੰਮ ਸ਼ੁਰੂ ਕਰਿਆ, ਉਸ ਟਾਈਮ ਉਹ ਸਰਪੰਚ ਹਜੂਰ ਸਾਹਿਬ ਗਏ ਹੋਏ ਸੀਗੇ, ਪਿੰਡ ਦੀ ਸੰਗਤ ਗਈ ਸੀ ਕਾਫੀ ਕਾਫੀ।
ਇਹ ਗੱਲ ਸਾਹਮਣੇ ਨਹੀਂ ਆਈ ਵੀ ਕਿਉਂ ਰੋਕ ਰਹੇ ਨੇ?
ਰੋਕ ਬਸ ਜੀ,
ਇੱਧਰ ਕਹਿੰਦੇ ਜੀ ਜ਼ਿਮੀਂਦਾਰਾਂ ਦੇ ਘਰ ਨੇ।
ਹੈ ਜੀ?
ਵੀ ਜ਼ਿਮੀਂਦਾਰਾਂ ਦੇ ਘਰ ਨੇ ਇੱਧਰ।
ਇਹ ਅੱਜ ਦੇ ਨਹੀਂ ਰੋਕ ਰਹੇ, ਕਾਫੀ ਟਾਈਮ ਤੋਂ ਰੋਕ ਰਹੇ ਨੇ ਜੀ। ਅਸਲ ਦੇ ਵਿੱਚ ਇਹ ਐਡਾ ਮੁੱਦਾ ਹੈ ਨਹੀਂ ਜਿੱਡਾ ਬਣਾਇਆ ਗਿਆ ਜੀ।
ਠੀਕ ਹੈ।
ਤੇ ਪੰਚਾਇਤ ਨੇ ਮਤਾ ਪਾਇਆ ਤੇ ਮਤੇ ਤੋਂ ਬਾਅਦ ਮਤਲਬ ਉੱਥੇ ਸਾਰਾ ਕੰਮ ਚੱਲ ਗਿਆ ਜੀ। ਸਟੈਚੂ ਲੱਗਣਾ ਸੀ, ਬਸ ਉਹ ਰੋਕ ਰਹੇ ਨੇ। ਬਸ ਉਹਨਾਂ ਦੇ ਜਿਹੜੇ ਘਰ ਉੱਧਰ ਆ ਗਏ ਵੀ ਸਾਡੇ ਘਰ ਇੱਧਰ ਨੇ, ਤਾਂ ਕਰਕੇ ਉਹਨਾਂ ਨੇ ਮੁੱਦਾ ਬਣਾ ਰੱਖਿਆ ਵੀ ਇੱਧਰ ਨਹੀਂ ਲੱਗਣਾ। ਸਾਡੇ ਜਿਹੜੇ ਪਹਿਲਾਂ ਪੁਰਾਣੇ ਬਜ਼ੁਰਗ ਨੇ, ਉਹਨਾਂ ਦੀਆਂ ਭਾਵਨਾਵਾਂ ਡਾਕਟਰ BR Ambedkar ਨਾਲ ਜੁੜੀਆਂ ਹੋਈਆਂ ਨੇ। ਉਹ ਪਹਿਲਾਂ ਵੀ ਬੁੱਤ ਲਗਾਉਣਾ ਚਾਹੁੰਦੇ ਸੀ ਇੱਥੇ, ਹਨਾ? ਤੇ ਉਹਨਾਂ ਨੇ ਪਹਿਲਾਂ ਵੀ ਅੱਜ ਤੋਂ ਮਤਲਬ 5-10 ਸਾਲ ਪਹਿਲਾਂ ਵੀ ਉਹਨਾਂ ਨੇ ਰੋਕਿਆ। ਜਦੋਂ ਉਸ ਬੁੱਤ ਦੀ ਜਗ੍ਹਾ ਅਸੀਂ ਥੜਾ ਬਣਾਉਣਾ ਚਾਹੁੰਦੇ ਸੀ, ਉਹਨਾਂ ਨੇ ਉਦੋਂ ਉਸ ਟਾਈਮ ਵੀ ਰੋਕਿਆ। ਤੇ ਉਹ ਜਦੋਂ ਹੁਣ ਅੱਜ ਲਾਉਣ ਜਾ ਰਹੇ ਹਾਂ, ਅੱਜ ਪੰਚਾਇਤ ਵੀ ਨਾਲ ਆ, ਸਾਰਾ ਮਤਲਬ ਕਾਨੂੰਨੀ ਕਾਰਵਾਈ ਦੇ ਅਧੀਨ ਅਸੀਂ ਲਾਉਣ ਜਾ ਰਹੇ ਹਾਂ, ਤਾਂ ਅੱਜ ਵੀ ਉਹ ਰੋਕ ਰਹੇ ਨੇ ਸਾਨੂੰ।
ਸਟੇ ਲਈ ਹੈ
ਕਹਿੰਦੇ ਜੀ, ਸਟੇ ਲੈ ਲਈ।
ਸਟੇ ਕਿਹਨੇ ਲਈ ਹੈ?
ਇਹ ਵਿਰੋਧੀ ਧਿਰ ਨੇ।
ਹੈ ਜੀ?
ਪੁਰਾਣਾ ਸਰਪੰਚ ਨੇ ਲਈ ਹੈ ਜੀ ਸਟੇ।
ਅੱਛਾ, ਸਟੇ ਲੈ ਲਈ ਹੈ ਤੇ
ਸਰਕਾਰੀ ਜਗ੍ਹਾ ਦੇ ਉੱਤੇ ਪੁਰਾਣੀ ਆਪਣੀ ਸਰਕਾਰੀ ਜਗ੍ਹਾ ਦੇ ਉੱਪਰ ਜੀ ਇਹਨਾਂ ਨੇ ਸਟੇ ਲੈ ਲਈ। ਇਹਦੀ 28 ਤਰੀਕ ਦੀ ਪੇਸ਼ੀ ਹੈ ਜੀ।
28 ਦੀ ਪੇਸ਼ੀ ਹੈ।
ਪਰਸੈਂਟ ਤਾਂ ਇੱਧਰ ਇੱਕ ਪਾਸੇ ਨੇ ਜੀ, ਉਹ 15% ਕੁ ਉਹ ਹੋਣੇ, 20, 80, 90 ਤਾਂ ਲਵਾਉਣ ਚ ਤਿਆਰ ਨੇ ਜੀ।
ਠੀਕ ਹੈ।
ਇਹ ਜਿਹੜੇ 15-20% ਨੇ ਇਹ ਜਿਹੜੇ।
ਕਿਉਂ ਰੋਕ ਰਹੇ ਨੇ, ਕਾਰਨ ਕੀ ਹੈ?
ਇਹ ਪੁਰਾਣਾ ਸਰਪੰਚ ਹੈ ਜੀ, ਜਿਹੜਾ ਪਿਛਲੀ ਵਾਰ ਸਰਪੰਚੀ ਦੀ, ਉਹ ਰੋਕ ਰਿਹਾ ਜ਼ਿਆਦਾਤਰ ਜੀ।
ਇਹ ਸਾਡਾ ਵਿਰੋਧ ਕਰਦੇ ਨੇ, ਉਹਨਾਂ ਨੇ ਜਾਣੀ ਕਿ ਉਸ ਜਗ੍ਹਾ ਤੇ ਰੌਲਾ ਰੱਪਾ ਪਾ ਲਿਆ ਪਾਰਟੀ ਬਣਾ ਕੇ, ਤੇ ਸਾਡੀ ਮਦਦ ਕਰੋ। ਤੇ ਕੱਲ ਵੀ ਗੱਲ ਹੋਈ ਤੀ, ਕੱਲ ਫਿਰ ਇਹ ਆਪਦੇ ਪੱਧਰ ਤੇ ਜਾਣੀ ਕਿ ਡੀਸੀ ਦਫ਼ਤਰ ਸੰਗਰੂਰ ਕੋਈ ਅਰਜ਼ੀ ਪੱਤਰ ਦੇਣ ਗਏ ਹੋਣੇ ਆ, ਤੇ ਉਦੋਂ ਬਾਅਦ ਦੇ ਵਿੱਚ ਸਟੇ ਲਿਆਂਦੀ। ਤੇ ਫਿਰ ਹੁਣ ਅੱਜ ਮੈਂ ਪਿੰਡ ਆਇਆ। ਮੇਰਾ ਨਾਮ ਹੈ ਗੋਬਿੰਦ ਸਿੰਘ ਛਾਜਲੀ, ਮਜ਼ਦੂਰ ਮੋਰਚੇ ਵੱਲੋਂ। ਇਹ ਜਿਹੜਾ ਪਿੰਡ ਹੈ ਬਘਰੌਲ, ਬਲਾਕ ਦਿੜਬਾ ਦੇ ਹਰਪਾਲ ਚੀਮਾ ਦਾ ਪਿੰਡ ਹੈ, ਕਿਉਂਕਿ ਜੇ ਅੱਜ ਹਰਪਾਲ ਚੀਮਾ ਪਹਿਲਾਂ ਵੀ ਵਿਰੋਧੀ ਧਿਰ ਦੇ ਨੇਤਾ ਰਹੇ, ਇੱਥੋਂ ਐਮਐਲਏ ਜਿੱਤੇ, ਤੇ ਦੂਜੀ ਵਾਰੀ ਅੱਜ ਉਹਨਾਂ ਦੀ ਸਰਕਾਰ ਹੈ, ਉਹ ਜਾਣੀ ਕਿ ਪੰਜਾਬ ਦੇ ਦੂਜੇ ਅਹੁਦੇ ਤੇ ਨੇ, ਖਜ਼ਾਨਾ ਮੰਤਰੀ ਨੇ, ਵੱਡੀ ਪਾਵਰ ਹੈ। ਇਸ ਕਰਕੇ ਮੈਂ ਸਰਕਾਰ ਤੋਂ ਮੰਗ ਕਰਦਾ ਵੀ ਉਹ ਧਨਾਢ ਬੰਦਿਆਂ ਤੇ ਐਸਸੀ ਐਕਟ ਸਮੇਤ ਕੇਸ ਦਰਜ ਕਰਕੇ ਕਾਰਵਾਈ ਹੋਵੇ, ਕਿਉਂਕਿ ਜਦੋਂ ਕਿ ਮੌਜੂਦਾ ਸਰਪੰਚ, ਹੋਰ ਪਿੰਡ ਦੇ ਲੋਕ ਭੀਮ ਰਾਓ ਅੰਬੇਡਕਰ ਦਾ ਜਿਹੜਾ ਬੁੱਤ ਹੈ, ਜਿਹੜੇ ਗਰੀਬਾਂ ਦੇ ਮਸੀਹਾ ਤੇ ਉਹਨਾਂ ਦਾ ਲਾਉਣ ਦੀ ਇੱਛਾ ਰੱਖਦੇ ਨੇ, ਤਾਂ ਉਹਨਾਂ ਬੰਦਿਆਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਇਸ ਬੁੱਤ ਨੂੰ ਉਹਨਾਂ ਦੀ ਨੂੰ ਜਲਦ ਤੋਂ ਜਲਦ ਲਾਇਆ ਜਾਵੇ। ਤੇ ਇੱਥੇ ਮੈਂ ਹੋਰ ਵੀ ਕਹਿਣਾ ਚਾਹੂੰਗਾ, ਜਾਣੀ ਕਿ ਕਿਸਾਨ ਜਥੇਬੰਦੀਆਂ ਤੇ ਕਿਸਾਨਾਂ ਨੂੰ ਜਿਹੜੇ ਜਾਣੀ ਕਿ ਅੱਜ ਹਰ ਪਿੰਡ ਦੇ ਵਿੱਚ ਭਾਵੇਂ ਮਜ਼ਦੂਰ ਉਹਨਾਂ ਜਥੇਬੰਦਕ ਨਹੀਂ ਹੁੰਦਾ, ਪਰ ਕੰਮਾਂ ਕਾਰਾਂ ਦੇ ਕਰਕੇ ਸਾਨੂੰ ਗਰੀਬਾਂ ਨੂੰ ਉਹਨੂੰ ਚੁੱਲ੍ਹੇ ਚਲਾਉਣੇ, ਉਹੀ ਕਰਨਾ, ਉਹੀ ਖਾਣਾ। ਉਹਨਾਂ ਨੂੰ ਮੈਂ ਕਹਿਣਾ ਚਾਹੂੰਗਾ ਵੀ ਜੇ ਐਸੇ ਇਹਨਾਂ ਕਾਰਨਾਂ ਦੇ ਕਰ ਸਾਥ ਨਹੀਂ ਦਿੰਦੇ। ਹੁਣ ਜਦੋਂ ਜਾਣੀ ਕਿ ਤੁਸੀਂ ਦਾਅਵਾ ਰੱਖਦੇ ਹੋ ਵੀ ਮੋਦੀ ਨੂੰ ਹਰਾਉਣਾ ਹੈ, ਤਾਂ ਮੋਦੀ ਕੋਈ ਇਕੱਲਾ ਤੁਹਾਡਾ ਦੁਸ਼ਮਣ ਨਹੀਂ, ਮੋਦੀ ਸਾਡਾ ਵੀ ਦੁਸ਼ਮਣ ਹੈ। ਜਦੋਂ ਤੁਸੀਂ ਸਾਡੇ ਜਾਣੀ ਕਿ ਰਹਿਬਰਾਂ ਨੂੰ, ਜਿਹੜੇ ਗਰੀਬਾਂ ਦੀ ਆਗੂ ਰਹੇ ਨੇ, ਜਿਨ੍ਹਾਂ ਨੇ ਉਹ ਇਕੱਲੇ ਦੇ ਮਜ਼ਦੂਰਾਂ ਦੇ ਜਾਣੀ ਕਿ ਉਹ ਨਹੀਂ ਹੈਗੇ, ਭੀਮ ਰਾਓ ਅੰਬੇਡਕਰ ਮਸੀਹੇ ਨਹੀਂ ਹੈਗੇ, ਉਹ ਜਿੰਨੇ ਜਾਣੀ ਕਿ ਛੋਟੀ ਕਿਸਾਨੀ ਸਾਰੇ ਦੇ ਮਸੀਹੇ ਨੇ। ਮੈਂ ਕਹਿਣਾ ਚਾਹੁੰਦਾ ਉਹਨਾਂ ਨੂੰ ਵੀ ਇਹੋ ਜਿਹੇ ਲੋਕ ਜਿਹੜੇ ਵਿਰੋਧ ਕਰਦੇ ਨੇ ਉਹਨਾਂ ਨੂੰ ਕਿਸਾਨ ਜਥੇਬੰਦੀਆਂ ਦੇ ਵਿੱਚ ਵੀ ਨਾ ਲਿਆ ਜਾਵੇ। ਮੈਂ ਜਾਣੀ ਕਿ ਅੱਜ ਦੀ ਤੁਹਾਡੇ ਚੈਨਲ ਰਾਹੀਂ ਇਹ ਕਹਿਣਾ ਚਾਹੁੰਦਾ।
ਇਹ ਤਾਂ ਬੈਠੇ ਨੇ ਧਰਨਾ ਲਈ।
ਧਰਨਾ ਲਾ ਰੱਖਿਆ ਜੀ ਉਹਨਾਂ ਨੇ?
ਹੋਰ ਧਰਨਾ ਲਾ ਕੇ ਬੈਠੇ।
ਅੱਛਾ, ਕੀ ਕਹਿੰਦੇ ਨੇ ਉਹ? ਧਰਨਾ ਕਾਹਤੋਂ ਲਾਇਆ ਹੈਗਾ? ਵੀ ਬੁੱਤ ਨਹੀਂ ਲੱਗਣ ਦੇਣਾ?
ਨਹੀਂ ਲੱਗਣ ਦਿੰਦੇ।
ਕਿੰਨੇ
ਜੀ ਪੁਆਇੰਟ ਹੈ ਜਿਹੜਾ ਵੀ ਇਹ ਜਿੱਥੇ ਜਿਹੜੀ ਜਗ੍ਹਾ ਹੈ, ਇਹ ਬਿਲਕੁਲ ਸਰਕਾਰੀ ਜਗ੍ਹਾ, ਕਿਸੇ ਦੀ ਕੋਈ ਉਹ ਨਹੀਂ ਹੈਗੀ, ਪ੍ਰਾਪਰਟੀ ਨਹੀਂ ਹੈਗੀ। ਟੋਬੇ ਦੀ ਜਗ੍ਹਾ ਸੀ ਜਿਹੜੀ ਪਿਛਲੀ ਪੰਚਾਇਤ ਨੇ ਇਹਦੇ 'ਚ ਮਿੱਟੀ ਪਾ ਕੇ ਇਹਨੂੰ ਕਵਰ ਕਰਕੇ ਬਹੁਤ ਸਾਫ਼ ਸੁਥਰਾ ਵਧੀਆ ਬਣਾਇਆ ਹੋਇਆ। ਠੀਕ ਹੈ, ਇਸ ਕਰਕੇ ਵਧੀਆ ਬਣਾਉਣ ਤੋਂ ਬਾਅਦ ਅਸੀਂ ਨੇ ਆਖਿਆ ਵੀ ਸਾਰਾ ਇੱਥੇ ਸਾਫ਼ ਸੁਥਰਾ ਮਾਹੌਲ ਹੈ ਤੇ ਇੱਥੇ ਸਟੈਚੂ ਲਗਾਇਆ ਜਾਵੇ ਅੰਬੇਦਕਰ ਸਾਹਿਬ ਦਾ, ਜਦ ਕਿ ਸਾਰੇ ਇੱਧਰੋਂ ਵੀ ਇੱਧਰੋਂ ਵੀ ਆਉਣ ਵਾਲੇ ਦੋਨੋਂ ਪਾਸੋਂ ਐਨ ਵਧੀਆ ਦਿਖਾਈ ਦੇਵੇ।
ਜਗ੍ਹਾ ਹੈ। ਇੱਥੇ ਤਾਂ ਰੂੜੀਆਂ ਸੀ, ਨਾਲਾ ਗੰਦਾ ਜਿਹਾ ਨਾਲਾ ਜਾਂਦਾ ਸੀ, ਰੂੜੀਆਂ ਸੀ।
ਠੀਕ ਹੈ।
ਕਹਿੰਦੇ ਵੀ ਸਾਡੇ ਰਿਸ਼ਤੇਦਾਰ ਆਉਂਦੇ, ਸਾਨੂੰ ਪੁੱਠਾ ਸਿੱਧਾ ਬੋਲਦੇ ਨੇ ਵੀ ਤੁਸੀਂ ਆਹ ਨਹੀਂ ਕਰਾ ਸਕਦੇ।
ਆਹ ਗ੍ਰਿਲ ਹੈ ਜਿਹੜੀ ਤੁਸੀਂ ਲਵਾਈ ਹੋਈ ਹੈ?
ਇਹ ਸਾਰਾ ਪਾਰਕ, ਇਹ ਸਾਰਾ ਇੰਨਾ ਜਿਹੜਾ ਪਰੌਂਠਾ ਜਿਹਾ ਬਣਿਆ ਹੋਇਆ, ਸਾਰਾ ਮੇਰਾ ਕਰਵਾਇਆ ਹੈ।
ਕਿੰਨਾ ਸਮਾਂ ਹੋ ਗਿਆ ਇਹਨੂੰ?
ਇਹ 2022 ਚ।
ਅੱਛਾ, ਅਸੀਂ ਕਿਹਾ ਵੀ ਹੁਣ ਕਿਤੇ ਬੁੱਤ ਲੱਗਣ ਵਾਲੇ।
ਨਹੀਂ ਨਹੀਂ ਨਹੀਂ, ਇਹ ਪੁਰਾਣਾ ਬਣਿਆ, ਇਹ ਸਾਰੀਆਂ ਵੀਆਂ ਦੋ ਇਕੱਠੀ ਬਣੀਆਂ ਹੋਈਆਂ ਨੇ ਸਿਰੇ ਤੋਂ ਲੈ ਕੇ ਸਿਰੇ ਤੱਕ।
ਠੀਕ ਹੈ।
ਸੱਥ ਬਣ ਗਈ।
ਠੀਕ ਹੈ।
ਤੇ ਹੁਣ ਜਿਹੜਾ ਇਹ ਵਿਵਾਦ ਹੈ, ਇਹ ਬੱਸ ਸਟੈਂਡ ਦੇ ਮਗਰ ਇੱਕ ਅੱਧਾ ਕਿੱਲਾ ਜ਼ਮੀਨ ਦਾ ਪਿਆ ਜੀ।
ਠੀਕ ਹੈ।
ਆਹ ਬੱਸ ਸਟੈਂਡ ਦੇ ਮਗਰ ਹੈ, ਵਾਧੂ ਜਗ੍ਹਾ ਪਈ ਹੈ। ਇੱਥੇ ਹੁਣ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਉਹ ਜਗ੍ਹਾ ਤੇ ਜਿਹੜਾ ਇਹ ਵਿਵਾਦ ਇਹਨੂੰ ਖਤਮ ਕਰਕੇ ਉਹ ਜਗ੍ਹਾ ਤੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਬੁੱਤ ਲਾਉਣਾ ਜਾਂ ਸਟੈਚੂ ਕਹਿ ਦਿੰਦੇ ਆ, ਵੀ ਉੱਥੇ ਲਾਇਆ ਜਾਵੇ, ਜਾਂ ਫਿਰ ਇੱਕ ਇੱਧਰ ਬੈਕ ਸਾਈਡ ਪਿੰਡ ਦੇ ਉਧਰ ਇੱਕ ਟੋਭਾ ਹੈ, ਟੋਭੇ ਤੇ ਪ੍ਰਿੰਸੀਪਲ ਸਾਹਿਬ ਤਾਂ ਆਪ ਆ ਕੇ ਕਹਿ ਕੇ ਗਏ ਨੇ ਉਰੇ, ਕਹਿੰਦੇ ਤੁਸੀਂ ਮੂਰਖ ਕਾਹਤੋਂ ਬਣਦੇ ਹੋ, ਤੁਸੀਂ ਸਕੂਲ ਚਲਾਓ, ਜਿਹੜਾ ਬੱਚਾ ਸਕੂਲ 'ਚ ਐਂਟਰੀ ਕਰਦਾ ਉਹਨੂੰ ਪਹਿਲਾਂ ਪਤਾ ਲੱਗੇ ਵੀ ਇਹ ਸਟੈਚੂ ਕਿਹਨਾਂ ਦਾ, ਕੌਣ ਨੇ, ਉਹਨਾਂ ਬਾਰੇ ਸਾਰਾ ਚਾਨਣਾ ਪਵੇ।
ਫੇਰ ਕੋਈ ਗੱਲ ਆਈ ਨਹੀਂ ਸਾਹਿਬ 'ਚ?
ਸਾਹਿਬ 'ਚ ਗੱਲ ਕਿਵੇਂ ਆਵੇ ਜੀ, ਇਕੱਲਾ ਸਰਪੰਚ ਆਪਦੀ ਈਗੋ ਰੱਖੀ ਬੈਠਾ।
ਠੀਕ ਹੈ।
ਉਹ ਤਾਂ ਕਹਿੰਦਾ ਜਿੱਥੇ ਮੈਂ ਕਿਹਾ ਉੱਥੇ ਹੀ ਲੱਗੂ।
ਦੇਖ ਸਕਦੇ ਹੋ ਦੋਸਤੋ ਵੀ ਆਹ ਥਾਂ ਹੈਗਾ, ਲਗਭਗ 2 ਕੁ ਵਿਸਵੇ ਥਾਂ ਹੋਊਗਾ ਇਹ। ਆਹ ਲਾ ਲਓ ਵੀ ਇਹਦਾ ਵਿਵਾਦ ਹੈ ਜਿਹੜਾ ਹੈਗਾ ਤੇ ਇਹ ਕਹਿੰਦੇ
ਮਾਈਆਂ ਦੇ ਅਸੀਂ ਇਹ ਜਗ੍ਹਾ ਬਾਰੇ ਕਹਿੰਦੇ ਆ ਵੀ ਆਹ ਜਗ੍ਹਾ ਤੇ ਨਾ ਸਾਡੇ ਨਾਲ ਧੱਕਾ ਕਰੋ। ਆਹ ਸਾਰੀ 2 ਮਰਲੇ ਥਾਂ ਹੈ, ਵੀ ਹੋਰ ਪਿੰਡ ਦੇ ਆਲੇ ਦੁਆਲੇ ਸਾਰੇ 10 ਕਿੱਲੇ ਸਾਮਲਾਟ ਪਈ ਹੈ, ਜਿੱਥੇ ਮਰਜ਼ੀ ਲਾ ਲਓ, ਅਸੀਂ ਨਾਲ ਸਹਿਯੋਗ ਦੇਣ ਲਈ ਤਿਆਰ ਹਾਂ।
ਠੀਕ ਹੈ ਜੀ।
ਅਸਲ ਦੇ ਵਿੱਚ ਜੀ
ਅਸੀਂ ਸਰਪੰਚ ਸਾਹਿਬ ਨੂੰ ਵੀ ਬੇਨਤੀ ਪਹਿਲਾਂ ਵੀ ਕੀਤੀ ਸੀ, ਹੁਣ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰਦੇ ਹਾਂ ਵੀ ਇੱਥੇ ਇਸ ਮੁਹੱਲੇ ਵਾਸਤੇ ਜਿੰਨੇ ਕੁ ਆਹ 5-4 ਮਰਲੇ ਜਿਹੜੀ ਜਗ੍ਹਾ ਹੈ, ਸਿਰਫ ਇਹ ਬੇਨਤੀ ਕਰਕੇ ਹੀ ਲੈ ਰਹੇ ਹਾਂ, ਕਿਉਂਕਿ ਡਾਕਟਰ ਅੰਬੇਦਕਰ ਦਾ ਅਸੀਂ ਵੀ ਸਤਿਕਾਰ ਕਰਦੇ ਹਾਂ, ਸਾਰੇ ਹੀ ਸਤਿਕਾਰ ਕਰਦਾ, ਇਹਦੇ ਵਿੱਚੋਂ ਕੋਈ ਇੱਦਾਂ ਦਾ ਵਿਰੋਧ ਕਰਨ ਵਾਲਾ ਬੰਦਾ ਕੋਈ ਵੀ ਨਹੀਂ ਹੈਗਾ, ਕਿਉਂਕਿ ਪਿੰਡ ਦੇ ਵਿੱਚ ਤਿੰਨ ਚਾਰ ਥਾਂ ਤੇ ਇਹ ਸਾਂਝੀ ਥਾਂ ਪਈ ਹੈ, ਉੱਥੇ ਕਿਤੇ ਵੀ ਆਪਾਂ ਇਹ ਲਾ ਸਕਦੇ ਹਾਂ। ਅਸੀਂ ਆਪ ਸਹਿਯੋਗ ਦੇਵਾਂਗੇ ਮਿੱਟੀ ਪਾਉਣ ਦਾ ਵੀ ਜਾਂ ਹੋਰ ਖਰਚੇ ਪੱਖੋਂ ਵੀ। ਜੇਕਰ ਮਤਲਬ ਚਾਹੇ ਅਸੀਂ ਆਪ ਜਿੰਨਾ ਵੀ ਉਰੇ ਮਹੱਲਾ ਇਹ ਖੜਾ ਹੈ ਸਾਰਾ, ਇਹ ਸਾਰਾ ਆਪ ਖਰਚਾ ਕਰਕੇ ਵੀ ਇਹ ਮਤਲਬ ਉਹ ਉੱਥੇ ਅੰਬੇਦਕਰ ਦਾ ਬੁੱਤ ਲਾਉਣ ਵਾਸਤੇ ਸਹਿਮਤ ਹੈ ਜੀ।
ਸਾਹਮਣੇ ਇੱਥੇ ਇੱਕ ਅੱਧਾ ਕਿੱਲਾ ਜ਼ਮੀਨ ਦਾ ਜਿਹੜਾ ਐਸਸੀ ਭਾਈਚਾਰੇ ਨੂੰ ਦਿੱਤਾ ਹੋਇਆ ਜੀ।
ਠੀਕ ਹੈ।
ਸਾਡੇ ਕੋਲ ਸਿਰਫ ਇਹ 2 ਵਿਸਵੇ ਜਗ੍ਹਾ ਸੀ, ਜਿਹਦੇ ਵਿੱਚ ਸਾਡੇ ਜਿੰਨੇ ਵੀ ਬੁੜੀਆਂ ਤੇ ਜਾਂ ਜਿੰਨੇ ਵੀ ਕੋਈ ਛੋਟਾ ਮੋਟਾ ਕੋਈ ਪ੍ਰੋਗਰਾਮ ਕਰਨਾ ਸੀ, ਉਹ ਇੱਥੇ ਹੀ ਹੁੰਦਾ ਸੀ।
ਠੀਕ ਹੈ।
ਬਟ ਰੌਲਾ ਕੀ ਹੈ ਕਿ ਆਹ ਐਸਸੀ ਭਾਈਚਾਰਾ ਇੱਧਰਲੀ ਸਾਈਡ ਹੈ ਤੇ ਸੜਕ ਦੇ ਇੱਧਰਲੀ ਸਾਈਡ ਜ਼ਿਮੀਂਦਾਰ ਭਾਈਆਂ ਦੇ ਘਰ ਨੇ।
ਠੀਕ ਹੈ।
ਰੌਲਾ ਸਿਰਫ ਇਹ ਇੰਨੀ ਕੁ ਜਗ੍ਹਾ ਦਾ ਜਿਹੜਾ ਸਰਪੰਚ ਨੇ ਧੱਕੇਸ਼ਾਹੀ ਨਾਲ ਆਪਣੇ ਤਾਨਾਸ਼ਾਹੀ ਰਾਜ ਦੇ ਨਾਲ ਆ ਕੇ ਸਾਡਾ ਸਰਪੰਚ ਨੇ ਜਦੋਂ ਕਿ ਖੁਦ ਹਜੂਰ ਸਾਹਿਬ ਗਏ ਸੀ, ਉਹਨਾਂ ਦੇ ਘਰ ਵਾਲੇ ਨੇ ਆ ਕੇ ਇੱਥੇ ਉਹ ਜਿਹੜੀ ਇੱਟ ਪੱਟੀ ਗਈ ਹੈ ਜੀ।
ਠੀਕ।
ਅਸੀਂ ਖੁਦ ਕਹਿ ਰਹੇ ਹਾਂ ਕਿ ਜੇ ਸਟੈਚੂ ਲਾਉਣਾ ਹੈ ਭੀਮ ਰਾਓ ਅੰਬੇਦਕਰ ਜੀ ਦਾ, ਅਸੀਂ ਸਤਿਕਾਰ ਕਰਦੇ ਹਾਂ, ਸੰਵਿਧਾਨ ਦਾ ਸਤਿਕਾਰ ਕਰਦੇ ਹਾਂ। ਅਸੀਂ ਕਹਿੰਦੇ ਵੀ ਉਸ ਜਗ੍ਹਾ ਦੇ ਉੱਤੇ ਜਿਹੜੀਆਂ ਬਾਕੀ ਉਧਰ ਪਾਰਕ ਦੀ ਜਗ੍ਹਾ ਪਈ ਹੈ, ਪੰਚਾਇਤੀ ਜਗ੍ਹਾ ਹੋਰ ਬਥੇਰੀਆਂ ਪਈਆਂ ਨੇ, ਸਕੂਲ ਦੇ ਵਿੱਚ ਪ੍ਰਿੰਸੀਪਲ ਮੈਡਮ ਕਹਿ ਕੇ ਗਏ ਨੇ ਵੀ ਇੱਥੇ ਲਗਾ ਦਿਓ, ਪਰ ਉਹ ਜਿਹੜੇ ਸਾਡੇ ਸਰਪੰਚ ਸਾਹਿਬ ਨੇ ਉਹ ਜਿੱਦ ਕਰੀ ਬੈਠੇ ਨੇ ਕਿ ਸਟੈਚੂ ਲੱਗਣਾ ਤਾਂ ਇੱਥੇ ਹੀ ਲੱਗਣਾ ਹੈ, ਹੋਰ ਕਿਤੇ ਅਸੀਂ ਲਾਉਣਾ ਹੀ ਨਹੀਂ।
ਸਾਨੂੰ ਮੁਲਾਜ਼ਮ ਕਹਿ ਕੇ ਗਏ ਤੇ ਵੀ ਜੀ ਇਹ ਪੱਟਿਆ ਨਹੀਂ ਜਾਣਾ ਚਾਹੀਦਾ, ਵੀ ਇਸ ਤਰ੍ਹਾਂ ਹੀ ਖੜਾ ਰਹੇ, ਵੀ ਤੁਸੀਂ ਇਹਦੀ ਰਾਖੀ ਕਰਨੀ। ਅਸੀਂ ਇਹਦੀ ਰਾਖੀ ਵਾਸਤੇ ਬੈਠੇ ਹਾਂ ਵੀ ਕਿਤੇ ਕੋਈ ਪੱਟ ਕੇ ਸਾਡੇ ਤੇ ਇਲਜ਼ਾਮ ਨਾ ਪਾਵੇ।
ਸਾਨੂੰ ਇਹ
ਡਾਕਟਰ BR Ambedkar ਨੇ ਜੀ, ਦੇਖੋ, ਉਹ ਸਾਰਿਆਂ ਵਾਸਤੇ ਸਤਿਕਾਰਯੋਗ ਨੇ।
ਬਿਲਕੁਲ ਜੀ।
ਉਹਨਾਂ ਦਾ ਜਿਹੜਾ ਸੰਵਿਧਾਨ ਬਣਾਇਆ ਉਹਦਾ ਨਿੱਘ ਅਸੀਂ ਸਾਰੇ ਮੰਨ ਰਹੇ ਹਾਂ ਜੀ, ਦੇਖੋ।
ਠੀਕ ਹੈ।
ਠੀਕ ਆ, ਸੰਵਿਧਾਨ ਬਣਾਇਆ ਸੀਗਾ 13 ਕਮੇਟੀ ਸੀ, ਡਰਾਫਟਿੰਗ ਕਮੇਟੀ ਦੇ ਉਹ ਚੇਅਰਮੈਨ ਸੀਗੇ ਖਰੜਾ ਤਿਆਰ ਕੀਤਾ ਸੀਗਾ ਉਹਨਾਂ ਨੇ ਸੰਵਿਧਾਨ ਦਾ ਜੀ।
ਜੀ।
ਇਸ ਕਰਕੇ ਉਹਨਾਂ ਨੂੰ ਸੰਵਿਧਾਨ ਦਾ ਪਿਤਾਮਾ ਵੀ ਕਿਹਾ ਜਾਂਦਾ।
ਠੀਕ ਹੈ।
ਕਿਹਾ ਜਾਂਦਾ ਕਿ ਨਹੀਂ ਕਿਹਾ ਜਾਂਦਾ?
ਬਿਲਕੁਲ।
ਅਸੀਂ ਉਹਨਾਂ ਦਾ ਬਿਲਕੁਲ ਸਤਿਕਾਰ ਕਰਦੇ ਹਾਂ ਜੀ। ਮਸਲਾ ਕੀ ਹੈ ਜੀ? ਮਸਲਾ ਸਿਰਫ ਇਹ ਜਗ੍ਹਾ ਦਾ ਹੈ ਜੀ। ਇਹ ਜਗ੍ਹਾ ਦਾ ਮਸਲਾ ਕੀ ਹੈ ਜੀ? ਇਹ ਬੀਹੀ ਗਮਾੜ ਨੂੰ ਬੈਠਣ ਖੜਨ ਵਾਸਤੇ ਹੋਰ ਕੋਈ ਜਗ੍ਹਾ ਨਹੀਂ ਹੈਗੀ ਜੀ।
ਠੀਕ ਹੈ।
ਇਹਨਾਂ ਸਿਰਫ ਇਹਨਾਂ ਦਾ ਇਹ ਵਿਹੜੇ ਦਾ ਸਾਰੇ ਦਾ ਭਾਈਚਾਰੇ ਦਾ ਇਹ ਨਹੀਂ ਹੈਗਾ ਵੀ ਬੁੱਤ ਲੱਗਣ 'ਚ ਕਿਸੇ ਦਾ ਕੋਈ ਇਤਰਾਜ਼ ਨਹੀਂ ਹੈਗਾ ਜੀ। ਬੁੱਤ ਲੱਗਣਾ ਚਾਹੀਦਾ, ਅਸੀਂ ਚਾਹੁੰਦੇ ਹਾਂ ਬੁੱਤ ਲੱਗੇ ਜੀ, ਸਾਡੇ ਪਿੰਡ ਦੀ ਸ਼ਾਨ ਬਣੇ, ਪਰ ਸਿਰਫ ਇਹ ਜਗ੍ਹਾ ਨੂੰ ਛੱਡ ਕੇ ਹੋਰ ਸਾਡੇ ਪੰਚਾਇਤੀ ਬਹੁਤ ਜਗ੍ਹਾ ਪਈਆਂ ਨੇ, ਤੁਹਾਨੂੰ ਦਿਖਾ ਵੀ ਦੇਵਾਂਗੇ, ਉੱਥੇ ਇਹ ਬੁੱਤ ਲੱਗਣਾ ਚਾਹੀਦਾ ਜੀ, ਅਸੀਂ ਸਹਿਯੋਗ ਦੇਵਾਂਗੇ ਜੀ। ਬਾਕੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਉਹ ਅੱਗੇ ਆ ਕੇ ਇਸ ਮਸਲੇ ਨੂੰ ਨਜਿੱਠਣ ਜੀ, ਕਿਉਂਕਿ ਇਹ ਸਾਡਾ ਦੋਨਾਂ ਭਾਈਚਾਰਿਆਂ ਦੇ ਵਿੱਚ ਵਿਵਾਦ ਖੜਾ ਹੋ ਰਿਹਾ ਜੀ। ਅਸੀਂ ਚਾਹੁੰਦੇ ਹਾਂ ਵੀ ਇਹ ਵਿਵਾਦ ਖਤਮ ਹੋਵੇ। ਸਾਡਾ ਰੋਜ਼ ਦਾ ਭਾਈਚਾਰਾ ਜੀ, ਅਸੀਂ ਉਹਨਾਂ ਨਾਲ ਵਰਤਦੇ ਹਾਂ, ਉਹ ਸਾਡੇ ਨਾਲ ਵਰਤਦੇ ਨੇ।
ਸੰਮਣ ਆ ਗਏ ਜੀ, ਸਾਨੂੰ ਚਿੱਠੀਆਂ ਭੇਜੀਆਂ ਨੇ ਉਹਨਾਂ ਨੇ ਜੀ।
ਅੱਛਾ, ਸੰਮਣ ਆ ਗਏ?
ਹਾਂਜੀ ਹਾਂ, ਰੋਕੇ ਜਾ ਰਹੇ ਜੀ ਅਸੀਂ।
ਵੀ ਸਟੈਚੂ ਲਾਉਣ ਦੇ ਉੱਚ?
ਹਾਂਜੀ ਹਾਂ।
ਸਾਨੂੰ ਜਾਤ ਪਾਤ ਦੇ ਤੌਰ ਤੇ ਜੀ ਇਹ ਸਾਡੇ ਨਾਲ ਵਖਰੇਵਾਂ ਕਰ ਰਹੇ ਨੇ ਜੀ।
ਠੀਕ ਹੈ। ਆਹ ਦੇਖੋ ਜੀ, ਭਾਰੀ ਇਕੱਠ ਹੈ ਜਿਹੜਾ ਮੰਗਰੌਲ ਪਿੰਡ ਦੇ ਵਿੱਚ ਹੋਇਆ ਹੈਗਾ। ਤਸਵੀਰਾਂ ਦੇਖ ਸਕਦੇ ਹੋ ਵੀ ਇੱਕ ਸਟੈਚੂ ਲਾਉਣ ਤੋਂ ਹੈ ਜਿਹੜਾ ਪਹਿਲੀ ਵਾਰੀ ਦੇਖਿਆ ਵੀ ਰੋਕਿਆ ਜਾ ਰਿਹਾ ਹੈ। ਸੰਮਣ ਵੀ ਆ ਗਏ ਕਹਿੰਦੇ ਸਾਨੂੰ, ਸਟੇ ਵੀ ਲੈ ਲਈ।
ਹਾਂਜੀ,
ਸਟੇ ਲੈ ਲਈ।
ਸਰਕਾਰੀ ਜਗ੍ਹਾ ਦੀ ਸਟੇ
ਲੈ ਜਗ੍ਹਾ ਜੀ ਉਹ।
ਅੱਛਾ।
ਹਾਂਜੀ, ਪਹਿਲਾਂ ਦੱਬੀ ਹੋਈ ਸੀ ਉਹਨਾਂ ਦੀ ਲੋਕਾਂ ਦੀ।
ਅੱਛਾ, ਸਰਕਾਰੀ ਜਗ੍ਹਾ ਦੀ ਸਟੇ ਲੈ ਲਈ।
ਹਾਂਜੀ, ਇਹ ਜਗ੍ਹਾ ਪਹਿਲਾਂ ਦੱਬੀ ਹੋਈ ਸੀ ਲਵੇ ਘਰ ਵਾਲਿਆਂ ਦੀ।
ਠੀਕ ਹੈ।
ਤੇ ਇਹ ਪਿਛਲੇ ਸਰਪੰਚ ਨੇ ਛਡਾ ਕੇ ਇੱਥੇ ਚੱਲ ਗਰਿੱਲ ਜੀ ਮਰਾਤੀ ਜੀ।
ਠੀਕ ਹੈ।
ਖੜਨ ਵਾਸਤੇ ਜੀ। ਚੱਲ ਇਹ ਹੁਣ ਅਸੀਂ ਸਟੈਚੂ ਲਾਉਂਦੇ ਤੇ ਜੀ, ਤੇ ਇਹਨਾਂ ਨੇ ਰੋਕਤਾ ਸਾਨੂੰ।
ਠੀਕ ਹੈ।
ਹਾਂਜੀ,
ਬਿਨਾਂ ਪੰਚਾਇਤ ਤੋਂ ਜੀ ਸਟੇ ਲਈ ਹੈ ਜੀ ਇਹਨਾਂ ਨੇ।
ਇੱਕ ਬਿਨਾਂ ਪੰਚਾਇਤ ਤੋਂ ਸਟੇ ਲਈ ਹੈ ਜੀ ਇਹਨਾਂ ਨੇ। ਇਹਨਾਂ ਕੋਈ ਪੰਚਾਇਤ ਨਹੀਂ ਮੌਜੂਦਾ, ਪੁਰਾਣਾ ਸਰਪੰਚ ਹੈ ਜਿਹੜਾ ਉਹ ਸਟੇ ਲੈ ਕੇ ਆਇਆਗਾ ਤੇ ਗਰੀਬ ਜਨਤਾ ਨਾਲ ਧੱਕਾ ਹੋ ਰਿਹਾ ਹੈਗਾ, ਪੈਸੇ ਦੇ ਜ਼ੋਰ ਤੇ ਕਰਿਆ ਇਹ ਜੋ ਕੀ।
ਹਾਂ, ਉਹੀ ਸੰਵਿਧਾਨ ਜਿਹੜਾ ਲਿਖਿਆ ਹੋਇਆ ਉਸੇ ਸੰਵਿਧਾਨ ਨੇ ਸਟੇ ਦਿੱਤੀ।
ਹਾਂਜੀ ਹਾਂ, ਉਹ ਫਿਰ ਪੈਸੇ ਦੇ ਜ਼ੋਰ ਤੇ ਲੈ ਕੇ ਆਏ ਨਾ ਜੀ, ਗਰੀਬਾਂ ਦੀ ਕੌਣ ਸੁਣਦਾਗਾ? ਜੇ ਕੋਈ ਫੋਨ ਕਰਨ ਤਾਂ ਉੱਥੋਂ ਪੁਲਿਸ ਆ ਜਾਂਦੀ ਹੈ ਗੱਡੀਆਂ ਲੈ ਕੇ, ਸਾਡੇ ਉੱਤੇ ਨਾਲ ਕੋਈ ਪੁਲਿਸ ਨਹੀਂ, ਕੋਈ ਵੀ ਹੋਣੀ ਕਾਰਵਾਈ ਕੋਈ ਨਹੀਂ ਕਰ ਰਹੀ। ਪੁਲਿਸ ਨਾਲ ਆਈ
ਫਿਰ ਉਹਦੀ ਨਹੀਂ, ਉਹਨੇ ਨਹੀਂ ਕਿਹਾ ਪੁਲਿਸ ਨੂੰ ਵੀ।
ਅੱਜ ਵੀ ਥਾਣੇ ਜਾਈ ਉਹ।
ਹੈਂ?
ਅੱਜ ਵੀ ਥਾਣੇ ਜਾਈ ਗਿਆ ਹੋਇਆ ਜੀ ਉਹ।
ਅੱਛਾ।
6 ਮੈਂਬਰ ਤੇ ਨਾਲ ਮੌਜੂਦਾ ਸਰਪੰਚ ਜੀ ਇਹ ਸਾਡੇ ਨਾਲ ਨੇਗੇ, ਸਾਰਿਆਂ ਦੀ ਸਹਿਮਤੀ ਹੈ ਜੀ।
ਜਾਂਦੇ ਤੇ ਜਿਹੜਾ ਨਵੇਂ ਘਰ ਵਾਲਾ ਸੀ ਉਹ ਸਾਡੇ ਡਾਂਗ ਲੈ ਕੇ ਪਿਆ ਪਿਛਲੇ ਵਾਰੀ ਗਏ ਨੇ ਜੀ ਬਾਜੂ ਜੀ।
ਕਿਵੇਂ ਜੀ? ਅੱਛਾ।
ਹਾਂਜੀ।
ਡਾਂਗ ਲੈ ਕੇ ਕਿਉਂ ਵੀ?
ਵੀ ਕਿਉਂ ਲਾ ਰਹੇ ਹੋ ਤੁਸੀਂ ਇੱਥੇ ਇਹ ਕਿੱਕਰ ਦੇ ਲਵੇ? ਹਾਂਜੀ, ਇਹ ਬੰਦਾ ਨਵੇਂ ਘਰ ਵਾਲਾ ਡਾਂਗ ਲੈ ਕੇ ਪਿਆ ਸਾਡੇ ਕੋਲ। ਉੱਥੇ ਇੱਟਾਂ ਆਈਆਂ ਵਾਈਆਂ ਸਾਰੀਆਂ ਇਹਨਾਂ ਨੇ ਚਕਵਾਈਆਂ ਨੇ ਜੀ। ਹਾਂਜੀ।
ਇਹ ਬਾਈ ਜਿਹੜੇ ਸਟੈਚੂ ਲਾ ਰਹੇ ਨੇ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂਗੇ। ਇੱਕ ਗੱਲ ਉਹਨਾਂ ਨੇ ਰੱਖੀ ਹੈ, ਜਿਹੜੀ ਸਾਹਮਣੇ ਜਗ੍ਹਾ ਬੈਠੇ ਨੇ, ਤੁਸੀਂ ਤਾਂ ਕਿਹਾ ਸੀ ਵੀ ਧਰਨਾ ਲਾ ਰੱਖਿਆ, ਆਪਾਂ ਉਹਨਾਂ ਨੂੰ ਕਿਹਾ ਵੀ ਇਹ ਕਾਹਦਾ ਭਾਈ ਧਰਨਾ ਲਾਇਆ ਤੁਸੀਂ? ਉਹ ਕਹਿੰਦੇ ਧਰਨਾ ਨਹੀਂ, ਅਸੀਂ ਤਾਂ ਰਾਖੀ ਰੱਖ ਰਹੇ ਹਾਂ, ਸਾਨੂੰ ਤਾਂ SHO ਨੇ ਕਿਹਾ ਵੀ ਜੇ ਇੱਟ ਹਿੱਲ ਗਈ ਤੁਸੀਂ ਜ਼ਿੰਮੇਦਾਰ ਹੋ, ਵੀ ਅਸੀਂ ਤਾਂ ਰਾਖੀ ਰੱਖ ਰਹੇ ਹਾਂਗੇ। ਉਹ ਐਂ ਕਹਿ ਰਹੇ ਨੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਕੱਲ ਵਾਲੀ ਵੀਡੀਓ ਦੇਖ ਕੇ ਦੇਖੋ ਜੀ, ਸਰਪੰਚ ਸਾਹਿਬ ਨੇ ਧਰਨਾ ਕਿਹਾ ਜੀ ਉਹਦੇ ਵਿੱਚ।
ਧਰਨਾ ਕਿਹਾ।
ਸੁਣ ਲਓ ਜੀ ਹੁਣੇ ਵੀਡੀਓ।
ਅੱਛਾ।
ਸਰਪੰਚ ਸਾਹਿਬ ਕਹਿੰਦਾ ਉਹ ਧਰਨਾ ਲਾਈ ਬੈਠੇ ਨੇ ਕਹਿੰਦਾ ਜੀ।
ਠੀਕ ਹੈ।
ਪੁਰਾਣਾ ਸਰਪੰਚ ਹੈ ਜੀ, ਉਹਨੇ ਕੱਲ ਵੀਡੀਓ ਦੇ ਵਿੱਚ ਕਿਹਾ ਵੀ ਧਰਨਾ ਲਾਈ ਬੈਠੇ ਨੇ।
ਠੀਕ ਹੈ, ਮੈਂ ਇਹੀ ਕਿਹਾ ਸੀ ਵੀ ਤੁਸੀਂ ਧਰਨਾ ਭਾਈ ਕਿਉਂ ਲਾਇਆ? ਉਹ ਕਹਿੰਦੇ ਅਸੀਂ ਧਰਨਾ ਨਹੀਂ ਲਾਇਆ, ਅਸੀਂ ਤਾਂ ਰਾਖੀ ਰੱਖ ਰਹੇ ਹਾਂ।
ਜੀ ਵੀਡੀਓ ਚੈੱਕ ਕਰੋ ਜੀ ਆਪਣੀ ਪਹਿਲਾਂ।
ਅੱਛਾ,
ਵੀਡੀਓ ਚੈੱਕ ਕਰੋ ਜੀ ਕਿਵੇਂ ਆ।
ਉਹਨਾਂ ਨੇ ਇਹ ਵੀ ਕਿਹਾ ਜੀ ਅਸੀਂ ਪਿੱਟ ਸਿਆਪਾ ਕਰਦੇ ਹਾਂ ਉੱਥੇ।
ਹਾਂ।
ਕੀ ਇਹ ਹਰੇਕ ਪਿੰਡ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਆਪਣਾ ਹੁੰਦੀਆਂ ਨੇ ਪਾਰਕਾਂ ਹੁੰਦੀਆਂ ਨੇ, ਉਹਦੇ 'ਚ ਪਿੱਟ ਸਿਆਪਾ ਕਰਦੇ ਨੇ ਜੀ ਲੋਕ?
ਪਾਣੀ ਸਾਡੇ ਘਰ ਡੁੱਬ ਜਾਣਗੇ ਜੀ, ਸਾਡੇ ਟੋਬਾ ਰੋਕਿਆ ਹੋਇਆ ਸਾਰਾ ਕੁਝ।
ਇਹ ਜਿਹੜੇ ਘਰ ਸਾਰੇ ਸਿਆਮਲਾਟ ਦੇ ਟੋਬਾ ਰੋਕਿਆ ਹੋਇਆ ਤੁਸੀਂ।
ਇਹ ਕਹਿੰਦੇ ਆ ਟੋਬੇ 'ਚ ਬਣਾਉਣ ਵਾਸਤੇ, ਸਾਨੂੰ ਡੋਬਣ ਵਾਸਤੇ ਕਹਿੰਦੇ ਨੇ ਵੀ ਆਪਣਾ ਦਈਏ।
ਇਹਨੂੰ ਬੰਦ ਕਰ
ਬੰਦ ਕਰ ਦਈਏ। ਸਾਡੇ ਘਰ ਫੇਰ ਅਸੀਂ ਨੀਵੇਂ ਹੋ ਜਾਣਗੇ, ਅਸੀਂ ਫੇਰ ਪਾਉਂਦੇ ਰਹਾਂਗੇ। ਸਾਡੀ ਜ਼ਿੰਦਗੀ ਸਾਡੀ ਇਸੇ ਕੰਮ 'ਚ ਲੰਘ ਜੂਗੀ।
ਠੀਕ ਹੈ।
ਇੱਧਰ ਗੱਲ ਵੀ ਫੇਰ ਭੁਗਤਣੀ ਪੈ ਜੂਗੀ। ਇਸੇ ਕਰਕੇ ਬੇਨਤੀ ਕਰਦੇ ਵੀ ਸਕੂਲ ਦੇ ਵਿੱਚ ਲੱਗ ਜੇ।
ਡਾਕਟਰ BR Ambedkar ਸਾਨੂੰ ਕਿਹੜਾ ਦੂਰ ਨੇ ਜੀ ਫਿਰ।
ਠੀਕ ਹੈ।
ਸਾਨੂੰ ਉਹ ਨੇ ਜਾਂ ਪਾਸ ਲੈਣੇ ਜਾਂ ਉਹ ਨੇ ਵਿਰੋਧੀ ਨੇ। ਅਸੀਂ ਤਾਂ ਚਾਹੁੰਦੇ ਆ ਜੀ ਵੀ ਉਹਨਾਂ ਦਾ ਬੁੱਤ ਲੱਗੇ ਪਿੰਡ ਦੇ ਵਿੱਚ, ਪਰ ਇਹ ਜਗ੍ਹਾ ਬਦਲ ਕੇ ਜਿੱਥੇ ਮਰਜ਼ੀ ਲੱਗ ਜੇ।
ਸਾਰਿਆਂ ਵਾਸਤੇ ਨੇ ਜੋ ਉਹਨਾਂ ਦੇ ਕਾਨੂੰਨ ਬਣਾਏ ਨੇ ਸਾਰੇ ਬੰਦੇ ਕਾਨੂੰਨ।
ਸਰਕਾਰੀ ਸਕੂਲ ਹੈ ਪਿੰਡ ਦਾ ਸਭ ਦਾ ਸਾਂਝਾ ਹੈ ਜੀ, ਉਹ ਸਾਰੇ ਬੱਚੇ ਉੱਥੇ ਪੜ੍ਹਦੇ ਨੇ।
ਨਾਲੇ ਉੱਥੇ ਦੇਖੋ ਅੱਗੇ ਸਕੂਲ 'ਚ ਜਾਂਦੇ ਨੇ ਜੀ, ਐਸਿਆਂ ਦੇ ਵੀ ਬੱਚੇ ਸਕੂਲ 'ਚ ਜਾਂਦੇ ਨੇ, ਉੱਥੇ ਬੱਚਿਆਂ ਨੂੰ ਸਿੱਖਿਆ ਹੀ ਮਿਲੂਗੀ ਇਹਨਾਂ ਦੇ ਵੀ ਇਹਨਾਂ ਨੇ ਸਾਡੇ ਲਈ ਕਿਸ ਤਰ੍ਹਾਂ ਸੰਵਿਧਾਨ ਹੋਣਾ, ਕੀ ਕੀਤਾ।
26 ਜਨਵਰੀ ਦੇਖੋ ਆ ਰਹੀ ਹੈ, 26 ਜਨਵਰੀ 1950 ਨੂੰ ਦੇਖੋ ਆਪਣਾ ਸੰਵਿਧਾਨ ਲਾਗੂ ਹੋਇਆ ਸੀਗਾ। ਆਪਾਂ ਹਰ ਸਾਲ ਮਨਾਉਂਦੇ ਆ ਜੀ, ਅਸੀਂ ਉੱਥੇ ਜਯੰਤੀ ਵੀ ਮਨਾਵਾਂਗੇ ਜੀ, ਉੱਥੇ ਬੁੱਤ ਲੱਗਦਾ ਇਹ।
ਅੱਛਾ, ਇੱਕ ਹੋਰ ਕਹਿ ਰਹੇ ਨੇ, ਉਹ ਕਹਿੰਦੇ ਵੀ 25 ਸਾਲ ਦੇ ਰੋਕ ਰਹੇ ਨੇ ਸਾਨੂੰ, ਤਾਂ ਅਸੀਂ ਤਾਂ 25 ਸਾਲ।
ਬਿਲਕੁਲ
ਹੈ ਜੀ।
ਇਹ ਕਿਵੇਂ ਹੋ ਸਕਦਾ ਜੀ 25 ਸਾਲ ਦੇ ਰੋਕ ਰਹੇ ਨੇ? ਇਹ ਤਾਂ ਸਿਰਫ ਆਹ ਵੋਟਾਂ ਕਰਕੇ ਸਾਰਾ
ਜਿਹੜਾ ਅੱਜ ਮਸਲਾ ਹੋ ਰਿਹਾ ਜੀ, ਇਹ 25 ਸਾਲ ਪਹਿਲਾਂ ਵੀ ਹੋਇਆ ਹੋਇਆ ਹੁੰਦਾ। ਜੇਕਰ ਜਿਵੇਂ ਅੱਜ ਇਹ ਇਕੱਠ ਹੋਇਆ ਹੈ, ਜੇ 25 ਸਾਲ ਪਹਿਲਾਂ ਦੇ ਰੋਕ ਤਾਂ 25 ਸਾਲ ਪਹਿਲਾਂ ਵੀ ਇਹ ਇਸ ਤਰ੍ਹਾਂ ਇਕੱਠੇ ਹੋਏ ਹੋਏ ਹੁੰਦੇ।
ਸਰਪੰਚ ਸਾਹਿਬ ਨੇ ਜਿਹੜੇ ਇੱਕ ਪਾਸੇ ਦਾ ਪੱਖ ਲੈ ਕੇ ਨਾ ਸਮਾਂ ਭਾਈਚਾਰੇ 'ਚ ਵਿਵਾਦ ਖੜਾ ਕਰ ਰਹੇ ਨੇ ਜੀ ਉਹ। ਕਿ ਵੀ ਉਹਨਾਂ ਨੂੰ ਵਿਵਾਦ ਖੜਾ ਕਰਨ ਦੀ ਵਿਚਾਰੇ ਭਾਈਚਾਰਿਆਂ ਨੂੰ ਉਧਰੋਂ ਵੀ ਬੰਦੇ ਲੈਂਦੇ ਜੀ, ਚਾਰ ਬੰਦੇ ਇਧਰੋਂ ਲੈਂਦੇ, ਬਿਠਾ ਕੇ ਸਮਝਾਉਂਦੇ ਜੀ। ਸਕੂਲ ਚ ਲਾਉਣ ਦੇ ਕਿਤੇ ਹੋਰ ਪਰਲੇ ਪਾਸੇ ਬਹੁਤ ਜਗ੍ਹਾ ਪਈ ਹੈ ਜੀ ਪੰਚਾਇਤੀ, ਆਹ ਉਰੇ ਪਈ ਹੈ ਇੱਥੇ ਲਾ ਦੇਣ ਜੀ, ਉਹ ਪਿੱਛੇ ਹੋਰ ਬਹੁਤ ਪਈ ਹੈ ਜੀ ਜਗ੍ਹਾ, ਉੱਥੇ ਲਾ ਦੇਣ ਜੀ।
ਆਹ ਦੇਖੋ, ਸਾਰਾ 20 ਫੁੱਟ ਹੈ ਜੀ, 20 ਫੁੱਟ ਦਾ ਫਾਸਲਾ ਹੈ।
ਸਾਰਾ 50 ਫੁੱਟ ਦਾ ਫਾਸਲਾ ਹੈ ਨਹੀਂ।
ਉੱਥੇ ਲੱਗ ਜੇ, ਨਾਲੇ ਅੱਧਾ ਕਿੱਲਾ ਸਾਫ ਸੁਥਰਾ ਥਾਂ।
ਵੀ 15 ਸਾਲ ਦਾ ਉਹ ਸਾਹਮਣੇ ਕਿੱਕਰ ਦੇ ਉੱਪਰ ਹੀ ਲਾਇਆ, ਮਤਲਬ ਇਹਦਾ ਤਸਵੀਰ ਲਾਈ ਹੋਈ ਸੀ, ਕਿੱਕਰ ਦੇ ਉੱਪਰ ਹੀ ਖੜਾ ਸੀ ਇਹ ਜੀ। ਉਦੋਂ ਬਾਅਦ ਇਹ ਫਿਰ ਉਰੇ ਲੈ ਆਏ ਨਾ, ਉਹਦੇ ਵਿੱਚ ਅਸੀਂ ਕਹਿੰਦੇ ਵੀ ਉੱਥੇ ਲਾਓ।
ਮਸਲਾ ਸਾਰਾ ਵੋਟਾਂ ਦਾ ਹੈ।
ਅਸੀਂ ਪਿਛਲੀ ਪੰਚਾਇਤ ਤੋਂ ਮੰਗ ਕੀ ਜਗ੍ਹਾ ਲਈ ਤੀ ਜੀ ਇਹ। ਬਾਕੀ ਇਹ ਹੋਰ ਹੈ ਜੀ।
ਇਹ ਕਿੰਨੀ ਕੁ ਜਗ੍ਹਾ ਤੁਹਾਡੀ ਆਹ?
ਮਰਲੇ ਜਗ੍ਹਾ।
ਇਹ ਪਾਰਕ ਦੀ ਜਗ੍ਹਾ ਨਹੀਂ ਹੈਗੀ ਜੀ, ਇਹ ਤਾਂ ਸਾਡਾ ਰਸਤਾ ਸੀ।
ਠੀਕ ਹੈ।
ਰਸਤਾ ਹੋਣ ਦੇ ਕਾਰਨ ਅਸੀਂ ਸਰਪੰਚ ਸਾਹਿਬ ਨੂੰ ਬੇਨਤੀ ਕਰੀ ਤੀ ਵੀ ਅਸੀਂ ਥੋੜੇ ਰਸਤੇ ਨਾਲ ਵੀ ਸਾਰ ਲਾਂਗੇ, ਸਾਨੂੰ ਇੰਨੇ ਕੀ ਜਗ੍ਹਾ ਦਿੱਤੀ ਜਾਵੇ, ਇੱਥੇ ਬੈਠੇ ਜਾਣਗੇ। ਫਿਰ ਸਾਡੀ ਸਰਪੰਚ, ਨਹੀਂ ਨਹੀਂ ਜੀ, ਉੱਥੇ ਲਾਇਆ ਜਾਵੇ ਜਿੱਥੇ ਇਹਦੀ ਜਗ੍ਹਾ ਪਹਿਲਾਂ।